ਪੂਰਾ ਇੰਡੀਆ ਕਿਤੇ ਦੇਖੀਏ ਤੇ ਕਈ ਹਜ਼ਾਰ ਵਾਰ ਦਾਪਾ ਇਹਨਾਂ ਨੇ ਦਿੱਤੀਆਂ ਬੜੇ ਟੈਕਨੀਕਲੀ ਟ੍ਰੇਨ ਵਾਇਸ ਬੋਇਸ ਪੂਰਾ ਟੈਨ ਅੱਗੇ ਪਹਿਲੇ ਮੈਂ ਕਰਦੇ ਜੀ ਜੋ ਜਿਹੜੀ ਪ੍ਰੈਸ ਕਾਨਫਰੰਸ ਕਰੀ ਜਿਹਦੇ ਬਾਰੇ ਦੱਸੂ ਮਾਨ ਜੋ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਮਾਜ ਵਿਰੋਧੀ ਤੇ ਕ੍ਰਿਮినਲ ਅਨਸਰ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ ਬੀਤੇ ਦਿਨੀ ਸੁਚੇਤ ਜੈ ਤਰੀਕੇ ਨਾਲ ਇਲੈਕਸ਼ਨ ਮੁਕੰਮਲ ਕਰਨ ਤੋਂ ਬਾਅਦ ਰਿਐਸਪੀ ਸਿਟੀ ਸਰਫਰਾ ਦਾ ਐਸਪੀ ਡੀ 유ਗੇਸ਼ ਕੁਮਾਰ ਡੀਐਸਪੀ ਡੀ ਅੰਮ੍ਰਿਤਸਰ ਤੇ ਇੰਜਾਜ ਸੀਆਈਏ ਪਟਿਆਲਾ ਇਨਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇੱਕ ਮੋਡਿਊਲ ਦੇ ਪਿੱਛੇ ਲੱਗੀਆਂ ਹੋਈਆਂ ਸੀ ਇਹ ਬੜਾ ਇੱਕ ਟੈਕਨੀਕਲ ਤੇ ਹਾਈ ਫਾਈ ਚੋਰੀ ਦਾ ਮੋਡਿਊਲ ਹੈ ਜੀ ਜਿਹੜੇ ਸਾਰੇ ਥਾਵਾਂ ਤੇ ਮੋਬਾਈਲ ਟਾਵਰ ਲੱਗੇ ਹੁੰਦੇ ਆ ਆਡਟ ਕੰਪਨੀਆਂ ਦੇ Airtel ਦੇ Jio ਦੇ Vodafone ਦੇ ਜਿਹਦੇ ਰਾਹੀਂ ਇੰਟਰਨੈਟ ਕੈਪੈਬਿਲਿਟੀ ਪੂਰੇ ਪੰਜਾਬ ਚ ਇਨਸ਼ੋਰ ਕੀਤੀ ਜਾਂਦੀ ਹੈ ਉਸ ਮੋਬਾਈਲ ਟਾਵਰ ਦੀ 80 ਤੋਂ 100 ਮੀਟਰ ਦੀ ਹਾਈਟ ਹੁੰਦੀ ਹੈ ਕਾਫੀ ਉੱਚਾ ਟਾਵਰ ਹੁੰਦਾ ਹੈ ਉਹਦੇ ਤੇ ਕਈ ਪ੍ਰਕਾਰ ਦੇ ਤਕਨੀਕੀ ਉਪਕਰਨ ਜਿਹੜੇ ਆ ਉਹ ਲੱਗੇ ਹੁੰਦੇ ਏਸ ਟੀਮ ਨੇ ਮਿਹਨਤ ਕਰਕੇ 8 ਦੋਸ਼ੀ ਅਰੈਸਟ ਕੀਤੇ ਆ ਜਿਨ੍ਹਾਂ ਚੋਂ ਮੇਨ ਮਾਸਟਰਮਾਈਂਡ ਨੇ ਸੁਭਾਸ਼ ਕੁਮਾਰ ਤੇ ਨਵਾਜਸ ਖਾਨ ਇਹ ਅੱਠ ਲੋਸ਼ੀਆਂ ਨੇ ਮੋਬਾਈਲ ਟਾਵਰ ਜਿਹੜੇ ਟੈਲੀਕਾਮ ਕੰਪਨੀਆਂ ਦੇ ਲੱਗੇ ਹੁੰਦੇ ਆ ਉਹਦੇ ਚ ਦੋ ਬੜੇ ਮਹਿੰਗੇ ਤੇ ਕੋਸਟਲੀ ਇਕਵਿਪਮੈਂਟ ਹੁੰਦੇ ਆ ਉਹਨਾਂ ਚੋਂ ਇੱਕ ਇਕਵਿਪਮੈਂਟ ਹੁੰਦਾ BTS بیس ਟ੍ਰਾਂਸਿਵਰ ਸਿਸਟਮ ਇੱਕ ਇਕਵਿਪਮੈਂਟ ਹੁੰਦਾ ਆ RRU ਇਹ ਦੋਨੇ ਇਕਵਿਪਮੈਂਟ ਦੀ ਮਾਰਕੀਟ ਕਾਸਟ ਲੱਖਾਂ ਚ ਹੈਗੀ ਕਿਉਂਕਿ ਇਹ ਬੜੇ ਹਾਈ ਫਾਈ ਤੇ ਟੈਕਨੀਕਲ ਜਿਹੜੇ ਉਪਕਰਣ ਹੁੰਦੇ ਆ ਇਹ ਬੜੀ ਸਫਾਈ ਨਾਲ ਸੇਫਟੀ ਕਿੱਟਾਂ ਨੂੰ ਪਾ ਕੇ ਤੇ ਬੜੀ ਮਹਾਰਤ ਨਾਲ ਇਹ ਟਾਵਰਾਂ ਤੇ ਚੜਨ ਤੇ ਹਾਸਿਲ ਕੀਤੀ ਹੋਈ ਸੀ ਤੇ ਇੱਕ ਟਾਵਰ ਤੋਂ ਇਹ 2 ਤੋਂ 3 ਇਕਵਿਪਮੈਂਟ ਕੱਢਣ ਚ ਸਿਰਫ 5 ਮਿੰਟ ਦਾ ਸਮਾਂ ਲੰ데요 ਸੀ ਤੇ ਤੁਸੀਂ ਇਹ ਲਾ ਲਓ ਕਿ ਫਟਾਫਟ ਟਾਵਰ ਤੇ ਚੜੇ ਇਹ ਦੋਨੇ ਇਕਵਿਪਮੈਂਟ ਉਥੋਂ ਆਪਣੇ ਔਜ਼ਾਰਾਂ ਨਾਲੋਂ ਖੋ ਰਿਮੂਵ ਕੀਤੇ ਤੇ ਚੋਰੀ ਕਰਕੇ ਉਥੋਂ ਗਾਇਬ ਹੋ ਗਏ ਇਸ ਗਰੁੱਪ ਨੇ ਪੂਰੇ ਇੰਡੀਆ 'ਚ ਕੋਈ 8 ਤੋਂ 10000 ਵਰਦਾਤਾਂ ਨੂੰ ਚੋਰੀ ਦੀਆਂ ਜਾਂਦ ਦਿੱਤਾ ਤੇ ਕੱਲੇ ਜੇ ਆਪਾਂ ਪੰਜਾਬ 'ਚ ਵੇਖੀਏ ਤੇ 100 ਪਲੱਸ ਵਾਰਦਾਤਾ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਬਹੁਨੇ ਈਕਵਿਪਮੈਂਟ ਚੋਰੀ ਕੀਤੇ ਇਸ ਇਕਵਿਪਮੈਂਟ ਨੂੰ ਚੋਰੀ ਕਰਕੇ ਜਦੋਂ ਟਾਵਰ ਨੂੰ ਨੁਕਸਾਨ ਹੋ ਗਿਆ ਤੇ ਇੱਕ ਤੇ ਇੰਟਰਨੈਟ ਕਨੈਕਟੀਵਿਟੀ ਜਿਹੜਾ ਆਪਾਂ ਬਾਰ-ਬਾਰ ਕਹਿੰਦੇ ਆ ਨਾ ਕਾਲ ਡ੍ਰੌਪ ਹੋ ਗਈ ਕਾਲ ਨਹੀਂ ਲੱਗ ਰਹੀ ਇੱਥੇ ਇੰਟਰਨੈਟ ਕਨੈਕਟੀਵਿਟੀ ਦਾ ਨੁਕਸਾਨ ਹੁੰਦਾ ਦੂਜਾ ਟੈਲੀਕਾਮ ਕੰਪਨੀ ਦਾ ਵਿੱਤੀ ਨੁਕਸਾਨ ਹੁੰਦਾ ਹੈ ਤੀਜਾ ਇੰਟਰਨੈਟ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਆ ਉਹਦਾ ਵੀ ਨੁਕਸਾਨ ਹੁੰਦਾ ਉਸ ਨੂੰ ਨਾਵਾ ਜੇ ਪੰਜਾਬ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਉੱਥੇ ਜੇਕਰ ਇਹ ਗਵਰਨਮੈਂਟ ਚੋਰੀ ਕਰ ਲੈਣ ਤੇ ਉਹ ਦੂਜੇ ਮੁਲਕ ਦੀ ਏਜੰਸੀਆਂ ਜਿਹੜੀਆਂ ਨੇ ਉਹ ਇਸ ਟਾਵਰ ਨੂੰ ਹੈਕ ਕਰਕੇ ਇੰਡੀਆ ਦੇ ਇੰਟਰਨੈਟ ਕਨੈਕਸ਼ਨ ਦੇ ਰਾਹੀਂ ਕੋਈ ਵੀ ਹੈਕਿੰਗ ਦੀ ਸਕੀਮ ਨੂੰ ਅੰਜਾਮ ਦੇ ਸਕਦੇ ਇਹਨਾਂ ਤੋਂ ਸਾਨੂੰ ਵੱਡੀ ਮਾਤਰਾ 'ਚ ਇਹਨਾਂ ਨੇ ਜਿਵੇਂ ਦੱਸਿਆ ਕਿ 56 56 ਤੇ आरआरयू ਯੂਨਿਟ ਨੇ ਦੋ ਬੀਟੀਐਸ ਯੂਨਿਟ ਨੇ 51 ਬੀਟੀਐਸ ਕਾਰਡ ਨੇ ਤੇ ਜੇ ਸਾਰੇ ਇਕਵਿਪਮੈਂਟ ਦੀ ਆਪਾਂ ਕੁੱਲ ਕੀਮਤ ਵੇਖੀਏ ਤੇ 1.5 ਤੋਂ 2 ਕਰੋੜ ਰੁਪਏ ਦੀ ਰਿਕਵਰੀ ਹੈਗੀ ਇਹਦੇ ਨਾਲ ਸਾਡੀ 60 ਪਲੱਸ 60 ਤੋਂ ਜ਼ਿਆਦਾ ਵਾਰਦਾਤਾਂ ਟਰੇਸ ਹੋਈਆਂ ਨੇ ਹੁਣ ਤਾਂ ਅੱਠ ਮੈਂਬਰ ਅਸੀਂ ਇਹ ਰੈਸਪੀ ਤੇ ਆ ਇਹਨਾਂ ਮੈਂਬਰਾਂ ਚੋ ਪਟਿਆਲੇ ਦੇ ਰਾਜਪੁਰੇ ਦੇ ਦਿੱਲੀ ਦੇ ਬਿਹਾਰ ਦੇ ਇਹ ਅੱਠ ਰੁਪਈ ਨੇ ਮੇਨ ਰੋਪੀ ਜਿਹੜਾ ਸੁਭਾਸ਼ ਕੁਮਾਰ ਆ ਉਹਨੇ 16 ਸਾਲ ਮੋਬਾਈਲ ਰਿਪੇਅਰ ਕੰਪਨੀ ਚ ਕੰਮ ਕੀਤਾ ਮਤਲਬ ਉਹਨੂੰ ਤਜਰਬਾ ਆ ਗਿਆ ਆ ਕਿ ਕਿਵੇਂ ਟੈਕਨੀਕਲ ਚੁਣੀਆਂ ਨੂੰ ਅੰਜਾਮ ਦੇਣਾ ਤੇ ਮੈਂ ਮੰਨਦਾ ਆ ਕਿ ਪਟਿਆਲਾ ਪੁਲਿਸ ਨੇ ਬੜੀ ਇੱਕ ਵੱਡੇ ਗ੍ਰੋਹ ਦਾ ਪਰਦਾ ਫਾਸ਼ ਕਰਦੇ ਹੋਏ ਵੱਡੀ ਮਾਤਰਾ ਚ ਰਿਕਵਰੀ ਕਰਦੇ ਹੋਏ ਇਸ ਪੂਰੇ ਮੋਡਿਊਲ ਨੂੰ ਬਾਸਟ ਕੀਤਾ ਸੀ ਅੱਗੇ ਵੀ ਇਹਦੇ ਚ ਫਾਰਵਰਡ ਅਤੇ ਬੈਕਵਰਡ ਲਿੰਕੇਜ ਇਨਸ਼ੋਰ ਕਰਾਂਗੇ ਜੋ ਵੀ ਸਾਨੂੰ ਨਵੀਂ ਇਨਫੋਰਮੇਸ਼ਨ ਜਿਹੜੀ ਆਈ ਹੈ ਕਿ ਜਦੋਂ ਇਹ ਯੂਨਿਟ ਚੋਰੀ ਕਰ ਲੈਂਦੇ ਤੇ ਉਸ ਯੂਨਿਟ ਨੂੰ ਰੀਫਰਬਿਸ਼ ਕਰਕੇ ਇਹ ਗਲਫ ਕੰਟਰੀਆਂ ਚ ਜਿਹੜੀ ਗਲਫ ਕੰਟਰੀਆਂ ਹੈਗੀਆਂ ਦੁਬਈ, ਉਮਾਨ, ਯੂਏਈ ਜਾਂ ਜਿਹੜੀ ਸਾਊਥ-ਈਸਟ ਏਸ਼ੀਆ ਦੀ ਕੰਟਰੀਆਂ ਹੈਗੀਆਂ ਜਿਵੇਂ ਫਿਲੀਪੀਨਸ ਵਗੈਰਾ ਉੱਥੇ ਵੀ ਇਹ ਵੱਡੀ ਮਾਤਰਾ ਚ ਚੋਰੀ ਕਰਕੇ ਇਹ ਸਿਕੁਇਪਮੈਂਟ ਨੂੰ ਉੱਥੇ ਭੇਜਦੇ ਸੀ ਉੱਥੇ ਇਹਨੂੰ ਦੁਬਾਰੇ ਨਵੇਂ ਸਿਰੇ ਤੋਂ ਇਕੁਇਪਮੈਂਟ ਨੂੰ ਰੇਨੋਵੇਟ ਕਰਕੇ ਦੁਬਾਰੇ ਟੈਲੀਕਾਮ ਕੰਪਨੀਆਂ ਨੂੰ ਵੇਚਦੇ ਸੀ ਇਸ ਬਾਰੇ ਹੱਲ ਦੀ ਪ੍ਰਸਟਾਫਰਮਸ ਸਰ ਜਿਵੇਂ ਇਸ ਇਕੁਇਪਮੈਂਟ ਦੀ ਗੱਲ ਕਰਦੀ ਹੈ ਜਿਵੇਂ ਤਜਰਬੇ ਦੀ ਗੱਲ ਕਰੀ ਕੋਈ ਆਫੀ ਟੈਕਨੀਕਲ ਕੰਮ ਹੈ ਕਿ ਪਹਿਲਾਂ ਇਸ ਚੀਜ਼ ਦਾ ਕੰਮ ਕਰਦੇ ਰਹੇ ਉਹ ਟਾਵਰ ਦੇ ਦੇਖੋ ਜੀ ਇਹਦੇ ਚ ਦੋ ਤਿੰਨ ਜਿਹੜੇ ਲੋਸ਼ੀ ਹੈਗੇ ਉਹ ਤੇ ਬਿਲਕੁਲ ਟੈਕਨੀਕਲੀ ਸਾਹਮਣੇ ਹੋਣਾ ਉਹ ਕੱਲਾ ਕੱਲਾ ਪਤਾ ਹੈ ਕਿਵੇਂ ਸੇਫਟੀ ਕਿਟ ਪਾਣੀ ਹੈ ਕਿਵੇਂ ਟਾਵਰ ਤੇ ਚੜਨਾ ਹੈ ਕਿਹੜੇ ਉਜਾੜ ਨਹੀਂ ਕਿਹੜੀ ਚੀਜ਼ ਨੂੰ ਖੋਲ ਕੇ 5 ਮਿੰਟ ਚ ਇੱਕ ਟਾਵਰ ਨੂੰ ਅਨਜਾਮ ਦੇ ਦਿੰਦੇ ਤੇ ਜਿਵੇਂ ਮੈਂ ਕਹਿ ਰਿਹਾ ਕਿ ਹਜ਼ਾਰਾਂ ਦੀ ਗੰਦੀ ਚ ਪੂਰੇ ਇੰਡੀਆ ਚ ਚੋਰੀ ਕੀਤੀਆਂ ਨੇ ਇਹਨਾਂ ਨੇ ਜਿਹੜੇ ਇਹਰ ਤੇਰੇ ਕੰਪਨੀ ਆ ਉਹਨੇ ਪਟਿਆਲਾ ਪੁਲਿਸ ਨੂੰ ਬੜਾ ਐਪਰੀਸ਼ੀਏਟ ਵੀ ਕੀਤਾ ਆ ਕਿ ਜਿਹੜਾ ਇਹਨੇ ਲਗਾਤਾਰ ਕਾਮਰਾਂ ਦਾ ਨੁਕਸਾਨ ਹੋ ਰਿਹਾ ਸੀ ਉਹਨੂੰ ਵੀ ਇਸ ਕਰਕੇ ਰੋਕਿਆ ਗਿਆ ਸੀ ਐਸਐਸਪੀ ਸਾਹਿਬ ਕਰੇ ਕਰੇ ਹੋਰ ਜਿਹੜੇ ਆ ਗਏ ਕਿਥੇ ਕਿਥੇ ਚੋਰੀ ਵੀ ਤੇ ਥੋੜਾ ਜਦੋ ਦੇਖੋ ਇਹਨਾਂ ਨੇ ਪਟਿਆਲਾ, ਬਠਿੰਡਾ, ਫਰੀਦਕੋਟ, ਮਾਨਸਾ, ਖੰਨਾ ਸਾਰੇ ਪੰਜਾਬ 'ਚ ਤਕਰੀਬਨ 60-80 ਮਾਰਦਾਤਾ ਤੇ ਮੱਲ ਗਏ ਹੁਣ ਇਹਨਾਂ ਦਾ ਹੋਰ ਅੱਗੇ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਸਕਦਾ ਇਹਨਾਂ ਨੂੰ ਕਸ਼ਕਿਸ਼ ਕਰਕੇ ਇਸ ਗੈਂਗ ਦੇ ਬਾਕੀ ਦੋਸ਼ੀ ਵੀ ਅਰੈਸਟ ਕੀਤੇ ਜਾਣਗੇ ਤੇ ਹੋਰ ਵੀ ਰਿਕਵਰੀ ਨੂੰ ਜੜਾ ਆ ਜਾਵੇਗਾ ਸਰ ਉਹ ਗਲਪ ਕੰਟੇਨਰ ਕਿੱਧਰ ਭੇਜੇ ਇਸ ਮੰਨਦੇ ਦੇਖੋ ਜੀ ਉਹ ਵੀ ਤਫਤੀਸ਼ ਦਾ ਵਿਸ਼ਾ ਆ ਕਿ ਕਿਸੇ ਪੋਰਟ ਰਾਹੀਂ ਜਿਵੇਂ ਕੋਈ ਪੋਰਟਸ ਹੁੰਦੇ ਆ ਉੱਥੇ ਕੰਟੇਨਰ ਜਿਹੜੇ ਜਹਾਜ਼ ਹੁੰਦੇ ਆ ਉਹਦੇ ਰਾਹੀਂ ਭੇਜਦੇ ਸੀ ਜਾਂ ਉਹਨੂੰ ਛੋਟੇ ਹਿੱਸਿਆਂ ਚ ਮਾਰਨ ਕੇ ਕਿਸੇ ਕੂਰੀਅਰ ਕੰਪਨੀ ਰਾਹੀਂ ਭੇਜਦੇ ਸੀ ਸਾਰਾ ਤਫਤੀਸ਼ ਦਾ ਵਿਸ਼ਾ ਆ ਪਰ ਉਹ ਅਸੀਂ ਬੜੀ ਨੂੰ ਹਾਈ ਨੰਦ ਤਫਤੀਸ਼ ਇਹ ਕੋਈ ਨਹੀਂ ਸੁਭਾਸ਼ ਕੁਮਾਰੀ ਨੰਦ ਮਾਸਟਰ ਮਾਈਂਡ ਸੁਭਾਸ਼ ਕੁਮਾਰ ਉਹ ਵੀ ਉਹ ਬਾਇਲੜੀ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਉਹ ਵੀ ਚੋਰੀ ਕੀਤੇ ਹਨ ਸੀ ਕਿ ਉਹਨਾਂ ਬਾਰੇ ਵੀ ਕੁਝ ਜਾਣ ਕੇ ਸਾਹਮਣੇ ਦੇਖੋ ਉਹ ਤੁਹਾਨੂੰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ 56 ARU ਤੇ 53 BTS ਜਿਹੜੇ ਰਿਕਵਰ ਹੋਏ ਆ ਜਿਹੜੀ ਗੱਡੀ ਮਰੂਤੀ ਸੁਜ਼ੂਕੀ ਤੇ ਸਟ੍ਰਕਟ ਡਿਜ਼ਾਇਰ ਜਿਹੜੇ ਦੇ ਨਾਲ ਹੀ ਚੋਰੀ ਕਰਦੇ ਸੀ ਉਹ ਵੀ ਰਿਕਵਰ ਹੋ ਗਈਆਂ ਤੇ ਇਹਨਾਂ ਨੇ ਹੋਰ ਵੀ ਅਜੇ ਕਿਉਂਕਿ ਜਿਵੇਂ ਇਹਨਾਂ ਦਾ ਰਿਮਾਂਡ ਲੈ ਕੇ ਪੁਛਗਿਸ਼ ਕਰਾਂਗੇ ਹਮ ਤਾਂ ਤੱਕ ਤੇ ਇਟਲੀ ਕੰਪਨੀ ਦੀ 60 ਪਲੱਸ ਵਾਰਦਾਤਾਂ ਡ੍ਰੇਸ ਹੋਈਆਂ ਮੈਨੂੰ ਪੂਰੀ ਉਮੀਦ ਹੈ ਕਿ ਇਹ 150 ਤੋਂ 200 ਵਾਰਦਾਤਾਂ ਸਾਰੇ ਪੰਜਾਬ 'ਚ ਹੀ ਨਹੀਂ ਡ੍ਰੇਸ ਹੋਣਗੀਆਂ ਇਸ ਇੰਟਰਨੈਸ਼ਨਲ ਹੋਗਾ ਜਿਹੜੀ ਬਿਲਕੁਲ ਇੰਟਰਨੈਸ਼ਨਲ ਲੋ ਟੈਕਨੀਕਲ ਸਾਊਂਡ ਹੋਣ ਦੇ ਬਾਵਜੂਦ ਫੇਰੀ ਲਾਈਵ ਕਿਉਂ ਪੈ ਗਈ ਦੇਖੋ ਜੀ ਕਿਸੇ ਨੂੰ ਕਿਸੇ ਪ੍ਰਕਾਰ ਦਾ ਵੀ ਨੌਲੇਜ ਹੋਵੇ ਟੈਕਨੀਕਲ ਜਾਂ ਤੇ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਦਾ ਹੈ 네ਗੇਟਿਵ ਤਰੀਕੇ ਨਾਲ ਜਦੋਂ ਇਹਨਾਂ ਨੂੰ ਸਮਝ ਆਇਆ ਕਿ ਵੀ ਇੰਨਾ ਟੈਕਨੀਕਲੀ ਟ੍ਰੇਨ ਹੋਣ ਕੋ باوجود ਕੱਲੀ ਤਨਖਾਹ ਤੇ ਕੰਮ ਕਰਨਾ ਪੈ ਰਿਹਾ ਤੇ ਜਿਹੜਾ ਫੌਰੀ ਗਲਤ ਤਰੀਕੇ ਨਾਲ ਪੈਸਾ ਬਣਾ ਕੇ ਇੱਕ ਜਿਹੜੀ ਉੱਚੀ ਲਾਈਫ ਸਟਾਈਲ ਜਿਹੜੀ ਮਹਿੰਗੀ ਲਕਜ਼ਰੀਅਸ ਲਾਈਫ ਸਟਾਈਲ ਗੱਡੀਆਂ ਲੈਣੀਆਂ ਘੁੰਮਣਾ ਫਿਰਨਾ ਉਹਨੂੰ ਮੁਕੰਮਲ ਕਰਨ ਲਈ ਇਹ ਚੋਰੀ ਦੀ ਗੱਲ ਚੱਲੀ ਆ।